ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਪੱਕਾ ਕਾਲੇਵਾਲੀ ਵਿੱਚ ਇੱਕ NRI ਮਾਤਾ ਦੇ ਘਰ ਚੋਰੀ ਕਰਨ ਵਾਲਿਆਂ ਨੂੰ ਥਾਣਾ ਵੈਰੋ ਕੇ ਪੁਲਿਸ ਨੇ ਮਾਤਰ 30 ਘੰਟੇ ਵਿੱਚ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਵੀ ਪਿੰਡ ਪੱਕਾ ਕਾਲੇਵਾਲੀ ਦੇ ਘਰ ਮਾਤਾ ਸੁਖਜਿੰਦਰ ਕੌਰ, ਜੋ ਕਿ NRI ਹੈ ਅਤੇ ਉਸ ਦਾ ਪਰਿਵਾਰ ਵਿਦੇਸ਼ ਵਿੱਚ ਰਹਿੰਦਾ ਹੈ, ਇਕੱਲੇ ਰਹਿੰਦੇ ਹਨ ਅਤੇ ਘਰ ਵਿੱਚ ਇੱਕ ਚੱਕੀ ਹੈ ਅਤੇ ਚੱਕੀ ਨੂੰ ਸੰਭਾਲਣ ਵਾਲੇ ਦੋ ਵਿਅਕਤੀ ਸੌਂਦੇ ਹਨ। ਅਤੇ ਇਸੇ ਤਰ੍ਹਾਂ ਹੀ ਮਾਤਾ ਘਰ ਦੇ ਸੁੱਤੀ ਪਈ ਸੀ ਤੇ ਮੋਬਾਈਲ ਉਸ ਦੇ ਕੋਲ ਸੀ, ਦਰਵਾਜ਼ਾ ਬੰਦ ਨਹੀਂ ਕੀਤਾ ਹੋਇਆ ਸੀ। ਲਵਪ੍ਰੀਤ ਅਤੇ ਸੁਖਜਿੰਦਰ ਸਿੰਘ ਨਾਮ ਦੇ ਦੋ ਵਿਅਕਤੀ ਕੰਧ ਟੱਪ ਕੇ ਘਰ ਦੇ ਅੰਦਰ ਆ ਗਏ ਅਤੇ ਚੱਕੀ ਤੇ ਸੁੱਤੇ ਰਖਵਾਲਿਆਂ ਦਾ ਗੇਟ ਬੰਦ ਕਰ ਦਿੱਤਾ ਅਤੇ ਮਾਤਾ ਦਾ ਮੋਬਾਈਲ ਚੱਕਿਆ। ਮਾਤਾ ਨੂੰ ਪਤਾ ਲੱਗ ਗਿਆ ਅਤੇ ਮਾਤਾ ਦੀਆਂ ਵਾਲੀਆਂ ਖਿੱਚ ਕੇ ਫਰਾਰ ਹੋ ਗਏ। ਪੁਲਿਸ ਨੇ ਪੁੱਛ ਪੜਤਾਲ ਕੀਤੀ ਅਤੇ ਜਾਂਚ ਕਰਨ ਤੋਂ ਬਾਅਦ ਸਿਰਫ 30 ਘੰਟਿਆਂ ਵਿੱਚ ਮੋਟਰਸਾਈਕਲ ਤੇ ਜਾ ਰਹੇ ਇਹਨਾਂ ਦੋਵਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਅੱਛਾ, ਕਿਉਂ ਪੁਲਿਸ ਨੇ ਫੜਿਆ ਜੀ ਤੁਹਾਨੂੰ? ਹਾਂਜੀ?
ਚੋਰੀ ਕੀਤੀ।
ਕਿੱਥੋਂ?
ਆਪਣੇ ਪਿੰਡੋਂ ਹੀ।
ਕੀ ਕੀ ਚੋਰੀ ਕੀਤਾ ਸੀਗਾ?
ਇੱਕ ਮੋਬਾਈਲ ਸੀ, ਇੱਕ ਵਾਲੀ ਸੀ।
ਕਿਹਨਾਂ ਦੇ ਘਰੋਂ?
ਆਪਣੇ ਜ਼ਮੀਨ ਗੁਆਂਢੀ ਸੀ।
ਕਿਵੇਂ ਚੋਰੀ ਦੀ ਵਾਰਦਾਤ ਨੂੰ ਕਿਵੇਂ ਅੰਜਾਮ ਕਿਵੇਂ ਦਿੱਤਾ ਗਾ?
ਹਾਂਜੀ?
ਕਿਵੇਂ ਕੀਤੀ ਸੀ ਚੋਰੀ?
ਅੰਜਾਮ ਕਿਵੇਂ ਚੋਰੀ ਕਿਵੇਂ ਕੀਤੀ?
ਪਤਾ ਕਿਵੇਂ ਲੱਗਿਆ ਵੀ ਇੱਥੇ ਸਮਾਨ ਪਿਆ ਤੁਹਾਨੂੰ?
ਵੀ ਸਾਨੂੰ ਪਤਾ ਹੀ ਸੀ, ਪਿੰਡ 'ਚ ਹੀ ਰਹਿੰਦੀ ਸੀ।
ਅੱਛਾ।
ਤਾਂ ਇਸ ਕਰਕੇ।
ਜਦੋਂ ਚੋਰੀ ਕੀਤੀ ਉਦੋਂ ਘਰ ਵਿੱਚ ਸੀਗਾ ਕੋਈ?
ਹਾਂਜੀ?
ਜਦੋਂ ਕੌਣ ਸੀਗਾ?
ਹਾਂਜੀ, ਹੈਗੇ ਸੀ। ਉਹ ਦੋ ਜਿਨ੍ਹਾਂ ਦੇ ਵੀ ਉਹ ਚੱਕੀ ਵਾਲੇ ਸੀ, ਦੋ ਦੋਵੇਂ ਪਿਓ ਪੁੱਤ। ਹਾਂਜੀ। ਤੇ
ਫਿਰ ਉਹਨਾਂ ਦੇ ਹੁੰਦੇ ਹੋਏ ਫਿਰ ਕਿਵੇਂ ਕਰ ਲਈ?
ਸਰ, ਉਹਨਾਂ ਨੂੰ ਬੂਹਾ ਲਾਇਆ ਸੀ।
ਅੱਛਾ, ਫਿਰ ਕਿਵੇਂ ਦਾਖਲ ਕਿਵੇਂ ਹੋਏ ਤੁਸੀਂ ਅੰਦਰ?
ਹਾਂਜੀ?
ਅੰਦਰ ਕਿਵੇਂ ਦਾਖਲ
ਸੀ?
ਸਰ, ਬੂਹਾ ਖੋਲ ਕੇ, ਬੂਹਾ ਖੁੱਲ੍ਹਾ ਹੀ ਸੀ।
ਅੱਛਾ।
ਇਹ ਵੀ ਨਾਲ ਸੀ ਮੁੰਡਾ ਤੇਰੇ?
ਹਾਂਜੀ, ਦੋਵੇਂ ਸੀ।
ਦੋਵੇਂ ਸੀ।
ਫਿਰ ਉਦੋਂ ਬਾਅਦ ਚੋਰੀ ਕਰਨ ਤੋਂ ਬਾਅਦ ਕਿੱਥੇ ਗਏ ਜੀ?
ਅਸੀਂ ਘਰੇ ਹੀ ਗਏ ਜੀ ਵਾਪਸ।
ਵਾਪਸ?
ਹਾਂਜੀ।
ਤੇ ਫਿਰ ਪੁਲਿਸ ਦੇ ਹੱਥੀਂ ਕਿਵੇਂ ਆਏ?
ਤੇ ਉਹ ਫਿਰ ਯਾਰ ਵੀ ਉਹ ਸ਼ੱਕ ਤੌਰ ਤੇ ਵੀ ਪਹਿਲਾਂ ਵੀ ਕਈ ਵਾਰੀ ਵੀ ਕੋਈ ਵੀ ਚੋਰੀ ਹੁੰਦੀ ਸੀ ਨਾ, ਨਾਂ ਲੈ ਲੈਂਦੇ ਸੀ ਵੀ ਇਹਨੇ ਕੀਤੀ ਹੋਊਗੀ, ਕੋਈ ਨਸ਼ਾ ਨੁਸ਼ਾ ਕਰਦਾ ਸੀ। ਇਸ ਕਰਕੇ ਜੀ।
ਤੁਸੀਂ ਨਸ਼ੇ ਕਰਦੇ?
ਹਾਂਜੀ।
ਦੋਨੋਂ ਜਣੇ?
ਦੋਨੋਂ ਜਣੇ।
ਤੁਹਾਡਾ ਕੀ ਲੱਗਦਾ ਇਹ?
ਬ੍ਰਦਰ ਹੀ।
ਸਗੇ ਬ੍ਰਦਰ ਜੀ?
ਨਹੀਂ।
ਮਾਸੀ ਦਾ ਮੁੰਡਾ?
ਹਾਂਜੀ।
ਤੇ ਫਿਰ ਇਸ ਧੰਦੇ ਵਾਲੇ ਪਾਸੇ ਕਿਉਂ ਜੁੜੇ? ਕਦੋਂ ਦੇ ਜੀ? ਅੱਗੇ ਵੀ ਕੀਤੀਆਂ ਨੇ?
ਨਹੀਂ ਸਰ, ਪਹਿਲੀ ਫਸਟ ਆਈ ਹੈ।
ਕਿਉਂ ਕੀਤੀ, ਕਿਉਂ ਚੋਰੀ?
ਸਰ, ਬਸ ਗਲਤੀ ਹੋ ਗਈ।
ਬਸ ਦਿਮਾਗ ਤੇ ਪੁੱਠਾ ਦੀਵਾ ਵੱਜ ਗਿਆ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ ਜੀ। ਬਸ ਆਹੀ ਪਹਿਲੀ ਵਾਰ ਕੀ ਚੋਰੀ ਕੀਤੀ ਹੈ ਜੀ।
ਪਹਿਲੀ ਵਾਰੀ।
ਬਸ ਇੱਕ ਮੋਬਾਈਲ ਸੀ ਤੇ ਇੱਕ ਵਾਲੀਆਂ ਸੀ, ਇੱਕ ਵਾਲੀ ਸੀ, ਇੱਕ ਮੋਬਾਈਲ ਸੀ।
ਨਹੀਂ, ਉਹ ਫਿਰ ਉਸ ਜਗ੍ਹਾ ਤੇ ਕਿਵੇਂ ਪਹੁੰਚੇ ਜਿਹੜੀ ਥਾਂ ਤੇ ਪਿਆ ਸੀ ਸਮਾਨ?
ਬਸ ਉਹ ਮਾਤਾ ਹੈਗੀ ਸੀ ਕੱਲੀ, ਅੰਦਰ ਪਈ ਸੀ ਤੇ ਦੋ ਚੱਕੀ ਵਾਲੇ ਸੀਗੇ ਜੀ। ਉਹ ਅੰਦਰ ਆਪਦਾ ਪਏ ਹੋਏ ਸੀਗੇ ਜੀ। ਉਹਨਾਂ ਨੂੰ ਅੱਗੋਂ ਕੁੰਡਾ ਲਾਤਾ ਸੀਗਾ ਜੀ।
ਉਹ ਅੰਦਰ ਹੀ ਰਹਿ ਗਏ ਜੀ। ਫਿਰ ਮਾਤਾ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜੇ ਜੀ।
ਤੇ ਮਾਤਾ ਨੂੰ ਪਤਾ ਨਹੀਂ ਲੱਗਿਆ?
ਨਹੀਂ, ਮਾਤਾ ਜਾਗ ਪਈ ਸੀ, ਮਾਤਾ ਨੂੰ ਵੀ ਵਾਲੀਆਂ ਦਾ ਕਿਹਾ, ਵਾਲੀ ਇੱਕ ਲੈ ਲਈ ਸੀ।
ਤੇ ਮਾਤਾ ਤੋਂ ਲੈ ਲਈ ਸੀ?
ਹਾਂਜੀ।
ਡਰਾਇਆ ਸੀਗਾ ਉਹਨੂੰ ਫਿਰ?
ਕੋਈ ਡਰਾਇਆ ਨਹੀਂ, ਕੋਈ ਧਮਕਾਇਆ ਨਹੀਂ, ਕੋਈ ਸਾਡੇ ਕੋਲ ਸੰਦ ਨਹੀਂ ਸੀਗਾ, ਕੋਈ ਕੁਝ ਨਹੀਂ ਸੀਗਾ ਜੀ।
ਅੱਛਾ।
ਖਾਲੀ ਹੱਥ ਸੀਗੇ ਜੀ। ਇੱਕ ਮੋਬਾਈਲ ਚੱਕਿਆ ਜੀ, ਮੈਂ ਮੋਬਾਈਲ ਚੱਕਿਆ ਜੀ, ਇਹ ਮੁੰਡੇ ਨੇ ਵਾਲੀ ਲਾਈ ਹੈ ਜੀ। ਕੰਨ ਚੋਂ ਇੱਕ ਹੀ ਵਾਲੀ ਸੀ। ਕੰਧ ਟੱਪ ਕੇ ਅਸੀਂ ਅੰਦਰ ਵੜੇ ਸੀਗੇ ਜੀ। ਕੰਧ ਟੱਪ ਕੇ ਹੀ ਬਾਹਰ ਗਏ ਆ ਜੀ। ਮੇਨ ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ ਜੀ। ਜਿੱਥੇ ਮਾਤਾ ਪਈ ਹੋਈ ਸੀ, ਉਹ ਵੀ ਦਰਵਾਜ਼ਾ ਖੁੱਲ੍ਹਾ ਹੀ ਹੋਇਆ ਸੀਗਾ ਜੀ। ਬਸ।
ਤੇ ਉਦੋਂ ਬਾਅਦ ਫਿਰ ਕਿੱਥੇ ਗਏ?
ਬਸ ਘਰੇ ਹੀ ਗਏ ਆ ਜੀ, ਧਰਮਸ਼ਾਲਾ ਸੀ ਉੱਥੇ ਪਹਿਲਾਂ ਜਾ ਕੇ ਵੀ ਕੱਪੜੇ ਕੁੱਪੜੇ ਚੇਂਜ ਕੀਤੇ ਇਹਨੇ। ਮੈਂ ਤਾਂ ਵੀ ਬਸ ਐਵੇਂ ਹੀ ਘਰੇ ਜਾ ਵੜਿਆ ਸੀ, ਮੇਰੇ ਤਾਂ ਕੁਝ ਵੀ ਨਹੀਂ, ਇਹਦੀ ਲੋਅਰ ਗਿੱਲੀ ਹੋਈ ਸੀ, ਕਣਕ ਵਿੱਚ ਭੱਜ ਕੇ ਘਰੇ ਗਏ ਹਾਂ।
NRI ਸੀਗੇ ਉਹ?
ਹਾਂਜੀ, ਉਹ NRI ਹੈ ਜੀ।
ਅੱਛਾ।
ਉਹ ਬੇਅੰਤ ਸਿੰਘ NRI ਹੈ ਜੀ, ਉਹਨਾਂ ਦੇ ਮਗਰ ਹੀ ਉਹ ਵੀ NRI, ਉਹਨਾਂ ਦੀ ਲੱਗਦੀ ਹੈ, ਪਤਾ ਨਹੀਂ ਤਾਈ ਹੈ ਕਿ ਕੀ ਹੈ ਜੀ।
ਅੱਛਾ। ਫਿਰ ਰੈਕੀ ਕਿਵੇਂ ਕੀਤੀ? ਪਹਿਲਾਂ ਕੋਈ ਘਰ ਦਾ ਵੇਖਿਆ ਸੀਗਾ ਕਿ?
ਨਹੀਂ ਨਹੀਂ ਜੀ, ਕੁਛ ਨਹੀਂ ਵੇਖਿਆ ਸੀਗਾ, ਬਸ ਐਵੇਂ ਪਤਾ ਹੀ ਸੀਗਾ ਜੀ ਵੀ ਮੰਨ ਕੇ ਚੱਲੋ ਵੀ ਇਹਨਾਂ ਦੇ ਕੰਨਾਂ 'ਚ ਮੰਨ ਕੇ ਚੱਲੋ ਪਾਏ ਹੋਏ ਆ ਜੀ ਕਾਂਟੇ, ਦੁਕਾਨ ਤੇ ਆਉਂਦੇ ਜਾਂਦੇ ਸੀਗੇ।
ਤੁਹਾਡੀ ਦੁਕਾਨ ਤੇ ਆਉਂਦੇ ਸੀ?
ਨਹੀਂ, ਸਾਡੀ ਦੁਕਾਨ ਤੇ ਨਹੀਂ, ਵੀ ਉੱਥੇ ਆਂਦੇ ਜਾਂਦੇ ਸੀਗੇ ਤੇ ਅਸੀਂ ਵੀ ਵੇਖੀਆਂ ਹੋਣੀਆਂ, ਇਹ ਮੁੰਡੇ ਨੇ ਵੇਖੀਆਂ ਸੀਗੀਆਂ ਜੀ।
ਚੋਰੀ ਕੀਤੀ ਕਿਉਂ?
ਬਸ ਵੈਸੇ ਹੀ ਜੀ, ਐਵੇਂ ਬਸ।
ਨਸ਼ਾ ਕਰਦੇ?
ਸਕੀਮ ਕਿਵੇਂ ਬਣਾਈ ਚੋਰੀ ਦੀ ਵੀ ਅੱਜ ਇਹਦੀ ਵਾਲੀਆਂ ਲਾਹ ਲਈਏ? ਵਾਲੀਆਂ ਤਾਂ ਕਈਆਂ ਦੇ ਪਾਈਆਂ ਵੀ।
ਮੈਂ ਤਾਂ ਜੀ ਘਰੇ ਸੀਗਾ ਜੀ, ਇਹ ਮੁੰਡੇ ਨੇ ਮੈਨੂੰ ਫੋਨ ਕੀਤਾ ਜੀ ਆਪਦੇ ਭਰਾ ਦੇ ਫੋਨ ਤੋਂ ਜੀ। ਰਾਤ ਨੂੰ ਮੈਂ ਤਾਂ ਆਪਦੇ, ਮੇਰਾ ਤਾਂ ਪਰਿਵਾਰ ਹੈਗਾ ਜੀ, ਨਿੱਕੀ ਜਿਹੀ ਕੁੜੀ ਆ, ਮੈਂ ਤਾਂ ਉੱਥੇ ਪਿਆ ਸੀ ਘਰੇ ਜੀ।
ਰਾਤੀ ਵੜੇ ਸੀ?
ਹਾਂਜੀ, ਇਹਨੇ ਫੋਨ ਲਾਇਆ ਮੈਨੂੰ 10-11, 10-11 ਦਾ ਟਾਈਮ ਹੋਊਗਾ, 10।
ਤੁਸੀਂ ਵੀ ਕੋਈ ਨਸ਼ਾ ਕਰਦੇ ਹੋ?
ਹਾਂਜੀ।
ਨਸ਼ਾ ਕਰਦੇ ਹੋ?
ਬਸ ਮਾੜਾ ਮੋਟਾ ਹੀ ਕਰਦਾ ਜੀ ਮੈਂ ਤਾਂ ਵੀ ਕਦੇ ਕਦਾਈ ਜੀ।
ਕਿਸ ਚੀਜ਼ ਦਾ?
ਬਸ ਆਹੀ ਹੈ ਜੀ, ਵੀ ਕੈਪਸੂਲ ਕੁਲਸੂਲ ਖਾ ਲੈਣਾ ਜੀ।
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਂ ਸੁਖਪ੍ਰੀਤ ਹੈ ਜੀ।
ਤੇ ਇਹਦਾ ਕੀ ਨਾਂ ਹੈ?
ਇਹਦਾ ਨਾਂ ਲੱਕੀ ਹੈ ਜੀ।
ਕੀ ਰਿਸ਼ਤਾ ਕੀ ਤੁਹਾਡਾ?
ਪਰ ਰਿਸ਼ਤਾ ਬਸ ਮਸੇਰੀ ਹੈ ਜੀ।
ਠੀਕ। ਕਿਹੜੇ ਦੋਸ਼ਾਂ ਦੇ ਤਹਿਤ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਨਾ ਜੀ, NRI ਹੈ ਆਪਣੇ ਮਾਤਾ, ਪੱਕਾ ਕਾਲੇ ਵਾਲੇ ਪਿੰਡ ਤੋਂ।
ਜੀ।
ਸੁਖਜਿੰਦਰ ਕੌਰ ਜੀ ਉਹਨਾਂ ਦਾ ਨਾਮ ਹੈ।
ਜੀ।
ਉਹ ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਬਾਹਰ ਰਹਿੰਦਾ ਹੈ ਵਿਦੇਸ਼ ਵਿੱਚ। ਉਹ ਕੁਛ ਦਿਨਾਂ ਵਾਸਤੇ ਇੱਥੇ ਆਈ ਹੋਈ ਸੀਗੀ। ਤੇ ਉਹਨਾਂ ਦੇ ਘਰੇ ਚੱਕੀ ਇੱਕ ਪੈਂਦੀ ਸਾਈਡ ਤੇ।
ਜੀ।
ਚੱਕੀ ਦੇ ਕੁਛ ਮੁੰਡੇ ਜਿਹੜੇ ਨੇ ਬੈਠਦੇ ਨੇ।
ਜੀ।
ਤੇ ਉਹ ਰਾਤ ਨੂੰ ਸੁੱਤੀ ਹੋਈ ਸੀ ਘਰੇ ਇਕੱਲੀ। ਉਹਨੇ ਆਪਣੇ ਘਰ ਦਾ ਜਿਹੜਾ ਦਰਵਾਜ਼ਾ ਸੀਗਾ ਉਹ ਢੋਇਆ ਹੋਇਆ ਸੀ, ਬੰਦ ਨਹੀਂ ਸੀ ਕੀਤਾ। ਇਹ ਦੋ ਬੰਦੇ ਜਿਹੜੇ ਨੇ, ਲਵਪ੍ਰੀਤ ਤੇ ਆਪਣੇ ਮੋਟੂ ਤੇ ਆਪਣੇ ਲਵਪ੍ਰੀਤ ਦਾ ਤੇ ਆਪਣੇ ਸੁਖਜਿੰਦਰ ਸਿੰਘ, ਇਹ ਦੋਨੋਂ ਜਿਹੜੇ ਨੇ ਅੰਦਰ ਵੜ ਗਏ।
ਜੀ।
ਕੰਧ ਟੱਪ ਕੇ।
ਜੀ।
ਉਹਨਾਂ ਦੀ ਚੱਕੀ ਦੇ ਵਿੱਚ ਜਿਹੜੇ ਕੋਈ ਰਾਖੇ ਸੌਂਦੇ, ਉਹਨਾਂ ਦੇ ਨਾਲ ਕੋਈ ਹੋਰ ਹੈਗੇ ਨੇ, ਉਹਨਾਂ ਦਾ ਕੁੰਡਾ ਦਾ ਬੰਦ ਕਰਤਾ ਇਹਨਾਂ ਨੇ ਤੇ ਆਪ ਹੀ ਉਹ ਮਾਤਾ ਜਿਹੜੀ ਸੀ ਬੈੱਡ ਤੇ ਪਈ ਹੋਈ ਸੀ।
ਤੇ ਉਹਨੂੰ ਇਹ ਜਦੋਂ ਮੋਬਾਈਲ ਚੁੱਕਿਆ ਇਹਨਾਂ ਨੇ, ਉਹ ਜਾਗ ਪਈ। ਜਦੋਂ ਜਾਗ ਪਈ ਤੇ ਉਹ ਉੱਠੀ, ਉਹਦੇ ਇਹਨਾਂ ਨੇ ਵਾਲੀਆਂ ਜਿਹੜੀਆਂ ਉਹਦੇ ਕੰਨਾਂ 'ਚੋਂ ਖਿੱਚ ਲਈਆਂ। ਇਹ ਭੱਜ ਗਏ।
ਡਰਾਇਆ ਧਮਕਾਇਆ ਜੀ? ਕੋਈ ਹਥਿਆਰ ਸੀਗੇ ਜੀ? ਕਿਸ ਤਰ੍ਹਾਂ?
ਨਹੀਂ, ਹਥਿਆਰ ਨਹੀਂ ਸੀ ਇਹਨਾਂ ਕੋਲ ਕੋਈ ਵੀ, ਚੋਰੀ ਦੀ ਨੀਤ ਨਾਲ ਹੀ ਆਏ ਸੀ, ਪਰ ਉਹ ਜਿਹੜੀ ਔਰਤ ਜੀ ਸੀ ਜਾਗ ਪਈ, ਜਿਹਦੇ ਕਰਕੇ ਉਹ ਉੱਠੀ ਤੇ ਮਤਲਬ ਵਾਲੀ ਖਿੱਚ ਕੇ ਤੇ ਭੱਜ ਗਈ।
ਉਹ ਕੋਈ ਵਿਰੋਧ ਨਹੀਂ ਕੀਤਾ ਲੇਡੀਜ਼ ਵੱਲੋਂ ਜੀ?
ਨਹੀਂ, ਲੇਡੀਜ਼ ਬਜ਼ੁਰਗ ਔਰਤ ਆ ਜੀ ਉਹ, ਵਿਰੋਧ ਕਰਨ ਯੋਗ ਨਹੀਂ ਉਹ।
ਤੇ ਇਹਨਾਂ ਨੂੰ ਫਿਰ ਗ੍ਰਿਫਤਾਰੀ ਕਿੱਥੋਂ ਕੀਤੀ ਜੀ ਇਹਨਾਂ ਦੀ?
ਇਹਨਾਂ ਦੀ ਗ੍ਰਿਫਤਾਰੀ ਜੀ ਪਹਿਲਾਂ ਤਾਂ ਅਨਨੋਨ ਆਪਣੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਸੀਗਾ।
ਜੀ।
ਫਿਰ ਅਸੀਂ ਆਪਦੇ ਸੋਰਸਾਂ ਰਾਹੀਂ ਪਤਾ ਲਗਾਇਆ ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਲਿਆ ਵੀ ਇਹੀ ਦੋਵੇਂ ਜਿਹੜੇ ਨੇ ਚੋਰੀ ਇਹਨਾਂ ਨੇ ਕੀਤੀ ਹੈ।
ਜੀ।
ਤੇ ਅੱਜ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਸੇ ਸਾਈਡ ਨੂੰ ਆਪਦੇ ਤੇ।
ਜੀ।
ਤੇ ਉੱਥੋਂ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ। ਇਹਨਾਂ ਨੇ ਸਾਡੇ ਪਰ ਬਿਆਨ ਇਨਕਸ਼ਾਫ ਕੀਤੇ ਨੇ ਵੀ ਜਿਹੜੀ ਚੋਰੀ ਅਸੀਂ ਕੀਤੀ ਹੈ ਤੇ ਸਾਡੇ ਕੋਲ ਮੋਬਾਈਲ ਤੇ ਵਾਲੀਆਂ ਹੈਗੀਆਂ। ਉਹ ਅਸੀਂ ਜਲਦੀ ਬਰਾਮਦ ਕਰਵਾਉਣਾ।
ਫਰਦਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਕਿ ਕੋਈ ਅਦਾਲਤ 'ਚ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ
ਨਹੀਂ, ਨਹੀਂ, ਅਜੇ ਸਵੇਰੇ ਪੇਸ਼ ਕਰਾਂਗੇ ਜੀ, ਅੱਜ ਹੁਣੇ ਹੀ ਫੜੇ ਆ ਜੀ। ਸਵੇਰੇ ਪੇਸ਼ ਕਰਾਂਗੇ।
ਜੀ।
ਰਿਮਾਂਡ ਲੈ ਕੇ ਫਿਰ ਹੋਰ ਵੀ ਪਤਾ ਕਰਾਂਗੇ ਵੀ ਇਹਨਾਂ ਨੇ ਕੋਈ ਹੋਰ ਵੀ ਚੋਰੀਆਂ ਨੂੰ ਜਾਂ ਕੋਈ ਮਾੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਇਹ ਕਿੰਨੇ ਘੰਟਿਆਂ ਦੇ ਅੰਦਰ ਜਾਂ ਕਿੰਨੇ ਉਹਦੇ 'ਚ ਸੁਲਝਾ ਲਿਆ ਗਿਆ ਮਾਮਲਾ ਜੀ?
ਅਸੀਂ ਇਹ ਮਾਮਲਾ 30 ਘੰਟਿਆਂ ਦੇ ਵਿੱਚ ਕਰੀਬ ਸੁਲਝਾ ਲਿਆ।
ਇਹ ਜੇ ਇਹ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੇ ਲੋਕ ਚੌਕਸ ਰਹਿਣ, ਕਿਸ ਤਰ੍ਹਾਂ ਦੀ ਅਵੇਅਰਨੈਸ ਲਿਆਉਣਾ ਚਾਹੋਗੇ ਜੀ?
ਅਵੇਅਰਨੈਸ ਤਾਂ ਇਹੀ ਹੈ ਜੀ ਵੀ ਜੇ ਕੋਈ ਮਾੜਾ ਆਦਮੀ ਹੈ, ਜਿਹੜਾ ਮਾੜੇ ਰਿਕਾਰਡ ਦਾ ਆਦਮੀ ਆ, ਉਹਨੂੰ ਘਰੇ ਬੰਦੇ ਨੂੰ ਨਾ ਵੜਨ ਦੇਣ, ਉਹਨੂੰ ਆਪਦਾ ਭੇਤ ਨਾ ਦੇਣ। ਜਿਵੇਂ ਕੋਈ ਬੰਦਾ ਮਿਸਤਰੀ ਇਨਵਰਟਰ ਦਾ ਹੈ, ਬੈਟਰੀਆਂ ਦਾ ਹੈ, ਬਿਜਲੀ ਦਾ ਹੈ, ਉਹ ਜੇ ਮਾੜਾ ਆਦਮੀ ਆ ਤਾਂ ਉਹ ਆ ਕੇ ਜਦੋਂ ਘਰੇ ਆਉਂਦਾ ਉਦੋਂ ਭੇਤ ਲੈ ਜਾਂਦਾ, ਤਾਂ ਫਿਰ ਉਹ ਮਾੜੇ ਵਾਰਦਾਤ ਨੂੰ ਅੰਜਾਮ ਦਿੰਦਾ। ਜਿਹੜੇ ਚੰਗੇ ਕਿਰਦਾਰ ਦੇ ਲੋਕ ਨੇ, ਉਹਨਾਂ ਲੋਕਾਂ ਨਾਲ ਮੇਲ ਮਿਲਾਪ ਰੱਖਿਆ ਜਾਵੇ, ਮਾੜੇ ਆਦਮੀਆਂ ਨਾਲ ਜਿਹੜਾ ਮੇਲ ਮਿਲਾਪ ਕਿਸੇ ਤਰੀਕੇ ਵੀ ਨਾ ਰੱਖਿਆ ਜਾਵੇ।
ਸਰ, ਇਹ ਉਹਨਾਂ ਦੇ ਲੇਡੀਜ਼ ਦੇ ਘਰ ਤੋਂ ਕਿੰਨੀ ਦੂਰੀ ਤੇ ਰਹਿੰਦੇ ਸੀਗੇ ਜੀ ਇਹ?
ਇਹ ਆਪਣੇ ਦਾਣਾ ਮੰਡੀ ਦਾ ਸੰਨ ਹੈਗਾ ਜੀ, ਵਿੱਚੋਂ ਕੋਈ ਘੱਟੋ ਘੱਟ ਹੋਊਗਾ ਕੋਈ ਅੱਧਾ ਕਿਲੋਮੀਟਰ ਦਾ।
ਮਤਲਬ ਕਿ ਲੇਡੀਜ਼ ਦੇ ਘਰ ਦੇ ਕੋਲ ਹੀ ਸੀਗੇ ਜਿੱਥੇ ਵਾਰਦਾਤ ਕੀਤੀ ਇਹਨਾਂ ਨੇ?
ਲੇਡੀਜ਼ ਦਾ ਘਰ ਜਿਹੜਾ ਹੈ ਬਾਹਰ ਢਾਣੀ ਹੈ ਜੀ। ਤੇ ਇਹ ਪਿੰਡ ਦੇ ਵਿੱਚ ਰਹਿੰਦੇ ਨੇ।
ਫਿਰ ਇਹਨਾਂ ਨੇ ਕੋਈ ਰੈਕੀ ਕੀਤੀ ਸੀ ਕਿ ਆਂਦੇ ਜਾਂਦੇ ਹੀ ਵੇਖਿਆ ਸੀਗਾ ਇਹਨਾਂ ਨੂੰ?
ਇਹ ਅਸਲ ਦੇ ਵਿੱਚ ਨਾ ਜੀ ਉਹ ਆਟੇ ਦੀ ਚੱਕੀ ਉਹਨਾਂ ਦੀ, ਉੱਥੇ ਜਾ ਕੇ ਜਿਹੜੇ ਆਪਣੇ ਅਵਾਰਾਗਰਦ ਮੁੰਡੇ ਬਹਿੰਦੇ ਆ, ਤੇ ਇਹਨਾਂ ਨੂੰ ਪਤਾ ਸੀ ਵੀ ਉਹ ਆਈ ਹੋਈ ਹੁਣ ਮਾਤਾ, ਤੇ ਉਹਦੇ ਕੰਨਾਂ 'ਚ ਸੋਨਾ ਪਾਇਆ ਹੋਇਆ ਤੇ ਇੱਥੇ ਹੋਰ ਹੈ ਨਹੀਂ ਸੀ, ਉਹ ਇਕੱਲੀ ਰਹਿੰਦੀ।
ਠੀਕ।
ਕਿੰਨਾ ਕੁ ਵਜਨ ਸੀ ਸਰ ਵਾਲੀ ਦਾ ਜਿਹੜੀ ਲਾਈ ਹੈ?
ਹਾਂਜੀ।
ਉਹਦਾ ਵਜਨ ਕਿੰਨਾ ਕੁ ਹੋਊਗਾ?
1 ਤੋਲੇ ਦਾ ਸੀਗਾ ਜੀ।
ਅੱਛਾ, ਤੋਲੇ ਦੀ ਵਾਲੀ ਸੀ। ਤੇ ਕਿਹੜੇ ਪਿੰਡ ਤੋਂ ਇਹ ਮਤਲਬ ਰਹਿਣ ਵਾਲੇ ਆ ਸਾਰੇ? ਕਿਹੜੇ ਪਿੰਡ ਦੀ ਵਾਰਦਾਤ?
ਇਹ ਜਿਹੜੀ ਆਪਣੇ ਵਾਰਦਾਤ ਵੀ ਜਿਹੜੀ ਇਹ ਪੱਕੇ ਕਾਲੇ ਵਾਲੀ ਹੋਈ ਹੈ ਜੀ। ਤੇ ਜਿਹੜੇ ਦੋਸ਼ੀ ਨੇ ਦੋਵੇਂ, ਇਹ ਵੀ ਪੱਕੇ ਕਾਲੇ ਵਾਲੇ।
ਕਾਲੇ ਵਾਲੇ ਦੇ ਰਹਿਣ ਵਾਲੇ।
ਤੇ FIR ਕਿੱਥੇ ਲਾਂਚ ਕੀਤੀ ਗਈ, ਕਿਹੜੇ ਥਾਣੇ ਦੇ ਵਿੱਚ?
FIR ਥਾਣਾ ਵੈਰੋਕੇ 'ਚ।
ਠੀਕ। ਠੀਕ ਹੈ, thank you, thank you. Good name, sir?
ਮੇਰਾ ਨਾਮ SI Davinder Singh, SHO Vairoke.
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।